ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਆਪਣੀ ਇਹ ਖੇਤੀ ਹੈ ਕੁਦਰਤ ਦੇ ਹਿਸਾਬ ਨਾਲ ਕਰ ਰਹੇ ਹਾਂ, ਜਿੱਥੇ ਮਿੱਟੀ ਦੇ ਵਿੱਚ ਵੀ ਕੁਦਰਤ ਕੰਮ ਕਰਦੀ ਆ, ਧਰਤੀ ਦੇ ਉੱਪਰ ਵੀ ਕੁਦਰਤ ਕੰਮ ਕਰਦੀ ਆ। ਮਤਲਬ ਜਿਹੜੀ ਮਿੱਟੀ ਆ ਉੱਥੇ ਕਿਵੇਂ ਪਤਾ ਲੱਗਦਾ ਵੀ ਇੱਥੇ ਕੁਦਰਤ ਕੰਮ ਕਰ ਰਹੀ ਆ, ਤਾਂ ਉਹਦੇ ਵਿੱਚ ਸੂਖਮ ਜੀਵ ਤੇ ਗੰਡੋਏ ਹੋਰ ਜਿਹੜੇ ਮਿੱਟੀ ਨੂੰ ਪੋਲਾ ਕਰਦੇ ਰਹਿੰਦੇ ਨੇ, ਲਗਾਤਾਰ ਕੰਮ ਹੁੰਦਾ ਰਹਿੰਦਾ, ਉਹ ਮਿੱਟੀ ਨੂੰ ਨਰਮ ਕਰ ਦਿੰਦੇ ਨੇ। ਜਦੋਂ ਮਿੱਟੀ ਨਰਮ ਹੋ ਗਈ ਤਾਂ ਉਹਦਾ ਆਪਾਂ ਨੂੰ ਬਹੁਤ ਲਾਭ ਹੁੰਦਾ, ਆਪਣੀ ਵਹਾਈ ਖਰਚਾ ਬਿਲਕੁਲ ਹੀ ਖਤਮ ਹੋ ਜਾਂਦਾ। ਕੁਦਰਤੀ ਖੇਤੀ 'ਚ ਇੱਕ ਦਿਨ ਇਹੋ ਜਿਹਾ ਆ ਜਾਂਦਾ। ਸੋ ਆਪਣੇ ਬਹੁਤ ਸਾਰੇ ਟੂਲ ਨੇ ਅਲੱਗ-ਅਲੱਗ ਜਿਹਦੇ ਨਾਲ ਆਪਾਂ ਹੱਥਾਂ ਨਾਲ ਕੰਮ ਕਰਦੇ ਹਾਂ। ਕੋਈ ਇੱਕ ਟੂਲ ਨਾਲ ਕੰਮ ਕਰਦਾ ਬੰਦਾ ਅੱਕ ਜਾਂਦਾ, ਥੱਕ ਜਾਂਦਾ। ਸੋ ਆਪਾਂ ਹੁਣ ਸਿਆਲ ਦੀ ਫਸਲ ਲਈ ਇਹ ਜਗ੍ਹਾ ਤਿਆਰ ਕਰ ਰਹੇ ਹਾਂ, ਕਿਉਂਕਿ ਕੁਦਰਤੀ ਖੇਤੀ ਹੋਣ ਕਰਕੇ ਨਦੀਨ ਬਹੁਤ ਜ਼ਿਆਦਾ ਉੱਗਦੇ ਨੇ, ਸਮੇਂ ਦੇ ਨਾਲ ਉਹ ਖਤਮ ਹੁੰਦੇ ਨੇ। ਕੋਈ ਰੁੱਤ ਦੇ ਹਿਸਾਬ ਨਾਲ ਮਿੱਟੀ 'ਚ ਜਿੰਨੇ ਨਦੀਨ ਉੱਗਣਗੇ ਉਸ ਤਰ੍ਹਾਂ ਦੇ ਮਿੱਟੀ ਦੇ ਵਿੱਚ ਸੂਖਮ ਜੀਵ, ਮਾਈਕਰੋਬ, ਜੀਵਾਣੂ ਵੀ ਵਧਣੇ, ਕਿਉਂਕਿ ਹਰੇਕ ਤਰ੍ਹਾਂ ਦੇ ਤੱਤ ਜਿਹੋ ਜਿਹੀ ਲੋੜ ਪੈਂਦੀ ਹੈ ਮਿੱਟੀ ਨੂੰ, ਉਸ ਤਰ੍ਹਾਂ ਨਦੀਨ ਉੱਗਦਾ ਰਹਿੰਦਾ। ਸੋ ਪੰਛੀਆਂ ਦੀ ਵੀ ਇਹ ਭੋਜਨ ਹੈ, ਇਸ ਲਈ ਹਰ ਸਮੇਂ ਕੀਟ ਤਾਂ ਖੇਤਾਂ 'ਚ ਹਾਜ਼ਰ ਨਹੀਂ ਮਿਲਦੇ। ਸੋ ਪੰਛੀ ਫਿਰ ਇਹਨਾਂ ਦੇ ਛੋਟੇ ਛੋਟੇ ਦਾਣੇ ਖਾ ਕੇ ਆਪਣਾ ਗੁਜ਼ਾਰਾ ਕਰਦੇ ਨੇ, ਜੜੀ ਬੂਟੀਆਂ ਵੀ ਨੇ। ਪਰ ਆਪਾਂ ਗੱਲ ਕਰਦੇ ਹਾਂ ਵੀ ਅਲੱਗ-ਅਲੱਗ ਟੂਲਾਂ ਨਾਲ ਆਪਣੀ ਮਿੱਟੀ ਕਿਵੇਂ ਆਪਾਂ ਤਿਆਰ ਕਰ ਸਕਦੇ ਹਾਂ। ਜਿਵੇਂ ਆਹ ਸਾਰਿਆਂ ਨੂੰ ਪਤਾ ਹੀ ਹੈ, ਤਰਫਾਲੀ ਦੇ ਨਾਲ ਟੋਕਾ ਮਸ਼ੀਨ ਦਾ ਜਿਹੜਾ ਗੰਡਾਸਾ ਫਿੱਟ ਕੀਤਾ ਹੋਇਆ, ਇਹਦੇ ਨਾਲ ਹੋਰ ਵੀ ਟੂਲ ਲੱਗ ਜਾਂਦੇ, ਪਰ ਆਪਾਂ ਟੋਕੇ ਨਾਲ ਇਹਨੂੰ ਸਾਫ਼ ਕਰਕੇ ਦਿਖਾਵਾਂਗੇ ਵੀ ਕਿੰਨਾ ਆਰਾਮ ਨਾਲ ਚੱਲ ਸਕਦੀ ਆ। ਦੇਖੋ ਇਸ ਤਰ੍ਹਾਂ ਇਹਨੇ ਬਾਉਂਦੀ ਨੇ ਚਲੇ ਜਾਣਾ ਤੇ ਇਸ ਤਰ੍ਹਾਂ ਇਹਨੇ ਸਾਰੇ ਨਦੀਨ ਨੂੰ ਰੋਲ ਦੇਣਾ। ਜਾਣੀ ਜੇ ਆਪਾਂ ਡੂੰਘਾ ਵਾਹਾਂ ਕਿਸੇ ਟੂਲ ਨਾਲ ਤਾਂ ਨਦੀਨ ਵਿੱਚ ਜਾ ਸਕਦਾ। ਹੁਣ ਇਸ ਤਰ੍ਹਾਂ ਜਦੋਂ ਆਹ ਲਓ, ਕੋਈ ਜ਼ਿਆਦਾ ਜ਼ੋਰ ਨਹੀਂ ਇਹਦੇ ਨਾਲ ਲੱਗਣਾ ਹੈਗਾ, ਕੋਈ ਮਿੱਟੀ ਕੁਦਰਤੀ ਖੇਤੀ ਦੀ ਪੋਲੀ ਹੁੰਦੀ ਆ। ਸੋ ਇਸ ਤਰ੍ਹਾਂ ਇਹ ਨਦੀਨਾਂ ਨੂੰ ਸਾਫ਼ ਕਰ ਸਕਦੀ ਆ। ਤੇ ਖਾਲ ਜਾਂ ਉਸ ਤਰ੍ਹਾਂ ਦੀ ਆਪਾਂ ਪਹਿਲਾਂ ਇਹਦੇ ਬਾਰੇ ਵੀਡੀਓ ਬਣਾਈ ਹੋਈ ਆ। ਲਓ, ਕਾਫੀ ਜ਼ਿਆਦਾ ਏਰੀਆ ਲਿਜਾ ਸਕਦੀ ਹੈ, ਕਿਉਂਕਿ ਜਦੋਂ ਇਹ ਗੰਡਾਸਾ 2-4 ਮਿੰਟ ਚੱਲੂਗਾ ਤਾਂ ਇਹਨੇ ਤਿੱਖਾ ਹੋ ਜਾਣਾ, ਕਿਉਂਕਿ ਜਿਹੜਾ ਇਹਦਾ ਮੂੰਹ ਹੁੰਦਾ ਖੜੇ ਰਹਿਣ ਨਾਲ ਗੰਡਾਸੇ ਦੇ ਜਰ ਜਿਹੀ ਲੱਗੀ ਹੁੰਦੀ ਆ, ਜਦੋਂ ਜਰ ਲਹਿ ਗਈ ਫਿਰ ਇਹਨੇ ਬਲੇਟ ਵਾਂਗ ਵੱਢੀ ਜਾਣਾ। ਹਲੋ, ਤੇ ਬੰਦਾ ਇੱਕ ਤਾਂ ਆਪਣੀ ਜਿਹੜਾ ਮਿੱਟੀ ਆ ਉਹਦੀ ਸਫਾਈ ਹੋ ਗਈ, ਜਿਹੜੇ ਨਦੀਨਾਂ ਦੇ ਬੀਜ ਝੜੇ ਉੱਪਰੇ ਰਹਿ ਗਏ, ਪੰਛੀਆਂ ਨੇ, ਕੀੜੀਆਂ ਕੀੜੇ ਹੋਰ ਮਿੱਟੀ ਦੇ ਉੱਤੇ ਜਿਹੜੇ ਘੁੰਮਦੇ ਰਹਿੰਦੇ ਨੇ ਕੰਮ ਕਰਨ ਵਾਲੇ ਜੀਵ, ਉਹਨਾਂ ਦਾ ਕੰਮ ਬਣ ਗਿਆ। ਇਸ ਗੰਡਾਸੇ ਦੇ ਵਾਲੇ ਟੂਲ ਦੇ ਨਾਲ ਆਪਾਂ ਹੋਰ ਟੂਲ ਵੀ ਲਾ ਸਕਦੇ ਹਾਂ ਜਿਹੜੇ ਗੰਡਾਸੇ ਨਾਲ ਲੱਗਦੇ ਨੇ। ਆਪਣਾ ਤਿੰਨ ਟੂਲ ਹੋਰ ਨੇ, ਇਸ ਟਾਈਮ ਮੇਰੇ ਕੋਲ ਤਾਂ ਇੱਕ ਆ, ਉਹ ਵੀ ਮੈਂ ਆਪ ਜੀ ਨੂੰ ਦਿਖਾਉਂਦਾ।
ਕਿਸਾਨ ਦੋਸਤੋ, ਜਿਹੜਾ ਆਹ ਟੂਲ ਹੈ, ਜਿਵੇਂ ਆਪਾਂ ਕੋਈ ਸਿਆੜਾਂ ਦੇ ਵਿੱਚ ਗਾਹਾਂ ਤੁਰਦੇ ਜਾਣਾ ਤਾਂ ਆਪਾਂ ਇੱਥੇ ਇਹਨੂੰ ਕੱਸ ਲੈਂਦੇ ਹਾਂ। ਆਹ ਨਟ ਨੇ ਆਪਣੇ ਜਿਹੜਾ ਟੋਕਾ ਹੁੰਦਾ ਗੰਡਾਸਾ, ਉਹਦੇ ਸੁਰਾਖ ਨੇ ਗਵਲੇ ਤੇ ਨਟ ਬੋਲਟ ਆ, ਇੱਥੇ ਕੱਸਿਆ ਜਾਣਾ, ਆਹ ਖੁੱਲ੍ਹ ਜਾਣਾ ਤੇ ਆਹ ਚੀਜ਼ ਤੇ ਕੱਸਿਆ ਜਾਣਾ। ਇਹ ਵੀ ਇੰਨਾ ਹੀ ਵੱਢਦਾ, ਪਰ ਇਹ ਸਿਆੜਾਂ ਜਾਊ, ਇਹ ਜਗ੍ਹਾ ਘੱਟ ਲੈ ਜਾਂਦਾ। ਜਿੱਥੇ ਕੋਈ ਜ਼ਿਆਦਾ ਸਖਤ ਨਦੀਨ ਹੋਵੇ ਜਾਂ ਸਖਤ ਮਿੱਟੀ ਆ ਜਾਵੇ, ਉੱਥੇ ਫਿਰ ਇਹ ਚੱਲਦਾ। ਇਸੇ ਤਰ੍ਹਾਂ ਆਪਣੇ ਆਹ ਦਾਤਰ ਆ ਜਿਹੜਾ, ਇਹ ਵੱਢ ਕੇ ਬਣਾਇਆ ਹੈ, ਇਹ ਵੀ ਘਾਹ ਸਾਫ਼ ਕਰਦਾ। ਆਹ ਲਓ, ਕੁਦਰਤੀ ਖੇਤੀ ਮਿੱਟੀ ਜਦੋਂ ਘਾਹ ਸਾਫ਼ ਹੋ ਜਾਂਦਾ ਤਾਂ ਐਂ ਬਣ ਜਾਂਦੀ ਜਿਵੇਂ ਉਹ ਬਾਹੀ ਸਮਾਰੀ ਹੁੰਦੀ ਹੈ। ਕੋਈ ਇਹ ਮਿੱਟੀ ਉਸ ਤਰ੍ਹਾਂ ਨਹੀਂ ਹੈਗੀ ਵੀ ਨਦੀਨ ਆਪਣੇ ਜਾਲ ਪਾਈ ਬੈਠੇ ਨੇ, ਇਹ ਤਾਂ ਇੱਕ ਢਕਿਆ ਹੁੰਦਾ ਇਹਨਾਂ ਨਦੀਨਾਂ ਨੇ। ਮਿੱਟੀ ਦੇ ਕੋਈ ਦੁਸ਼ਮਣ ਨਹੀਂ ਹੈਗੇ। ਮੇ ਧਰਤੀ ਮਾਂ ਦੇ ਜਿਹੜੇ ਨਦੀਨ ਨੇ ਉਹ ਸਕੇ ਪੁੱਤ ਨੇ। ਆਹ ਲਓ ਦੇਖੋ, ਲੱਗਦਾ ਉਰੇ ਵੀ ਖੱਬਲ ਖੁੱਬਲ ਦੀ ਜੜ ਰਹਿੰਦੀ ਹੈ, ਬਾਕੀ ਨਦੀਨ ਤਾਂ ਆਰਾਮ ਨਾਲ ਉੱਪਰੋਂ ਸਾਫ਼ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਇਹਦੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਇਹ ਮੋਰਾਂ ਦੇ ਫੰਗ ਫੁੰਗ ਗਿਣੀ ਜਾਂਦੇ ਨੇ। ਇੱਕ ਆਹ ਟੂਲ ਤਾਂ ਸਾਰਿਆਂ ਨੂੰ ਹੀ ਪਤਾ, ਇਹ ਵੀ ਬੜਾ ਆਰਾਮ ਨਾਲ ਸੌਖਾ ਚੱਲ ਪੈਂਦਾ। ਇਹ ਗਿੱਲੀ ਮਿੱਟੀ 'ਚ ਕੰਮ ਕਰਦਾ ਕਿਉਂਕਿ ਇਹਦੇ ਵਿੱਚ ਹੀ ਲੰਘੀ ਜਾਂਦੀ ਆ। ਲਓ ਦੇਖੋ, ਹੁਣ ਜਦੋਂ ਆਪਾਂ ਨਦੀਨ ਇਹਨਾਂ ਟੂਲਾਂ ਨਾਲ ਸਾਫ਼ ਕਰਤਾ, ਉਹ ਐਂ ਬਣ ਜਾਣਾ ਜਿਵੇਂ ਝਾੜੂ ਲਾਇਆ ਹੁੰਦਾ ਖੇਤ 'ਚ। ਇਸ ਤਰ੍ਹਾਂ ਸਾਫ਼ ਕਰਕੇ ਹੁਣ ਜਿਹੜੀ ਵੀ ਆਪਾਂ ਨੇ ਅਗਲੀ ਫਸਲ ਬੀਜਣੀ ਆ, ਜ਼ਰੂਰੀ ਨਹੀਂ ਹੈਗਾ ਵੀ ਉਹਨੂੰ ਵਹਾਈ ਦੀ ਲੋੜ ਆ। ਮਿੱਟੀ ਤੁਸੀਂ ਧਿਆਨ ਨਾਲ ਦੇਖੋ, ਇਹ ਮਿੱਟੀ ਦੇ ਵਿੱਚ ਤੁਹਾਨੂੰ ਗੰਡੋਇਆਂ ਦੀਆਂ ਬਰੀਕ ਵਿੱਠਾਂ ਨਜ਼ਰ ਆਉਣਗੀਆਂ, ਗੋਲ ਗੋਲ ਜਿਹੀਆਂ। ਮਤਲਬ ਇੱਕ ਤਾਂ ਹਲ ਤੁਹਾਡਾ ਟਰੈਕਟਰ ਨਾਲ ਚੱਲਣਾ ਜਾਂ ਮਸ਼ੀਨਰੀ ਨਾਲ ਚੱਲਣਾ, ਉਹ ਚੱਲਣਾ ਤੁਹਾਡੀ ਮਰਜ਼ੀ ਨਾਲ, ਪਰ ਇਹ ਕੁਦਰਤੀ ਖੇਤੀ ਵਿੱਚ ਜਿਹੜੇ ਇਹ ਛੋਟੇ ਜੀਵ ਨੇ ਮਿੱਟੀ 'ਚ ਕੰਮ ਕਰਦੇ ਨੇ, ਉਹ ਸਾਰਾ ਸਾਲ ਕੰਮ ਕਰਦੇ ਰਹਿੰਦੇ ਨੇ ਤੇ ਮਿੱਟੀ ਨਰਮ ਵੀ ਰਹਿੰਦੀ ਹੈ ਤੇ ਗਿੱਲ ਵੀ ਰੁਕੀ ਰਹਿੰਦੀ ਹੈ। ਆਹ ਲਓ, ਇਸ ਟੂਲ ਨਾਲ ਆਪਾਂ ਇਸ ਤਰ੍ਹਾਂ ਸਫਾਈ ਕਰ ਲਾਂਗੇ। ਇੱਕ ਆਪਣਾ ਇਹ ਥੋੜ੍ਹੇ ਜਿਹੇ ਆਪਾਂ ਨੇ ਆਪ ਜੀ ਨਾਲ ਸਾਂਝੇ ਕੀਤੇ ਨੇ ਜਿਹੜੇ ਘਾਹ ਦੀ ਸਫਾਈ ਕਰ ਸਕਦੇ ਨੇ ਟੂਲ। ਟੂਲ ਅਲੱਗ-ਅਲੱਗ ਕਿਸਮ ਦੇ ਹੁੰਦੇ ਨੇ ਜਿਹਦੇ ਨਾਲ ਬੰਦੇ ਨੂੰ, ਆਹ ਦੇਖੋ ਹੁਣ ਇਹ ਆਹ ਦੇਖੋ, ਇਹ ਜਿਹੜਾ ਟੂਲ ਹੈ ਇਹਦੇ ਵੀ ਉੱਖਣੇ, ਇਹਨੇ ਵੀ ਜਗ੍ਹਾ ਜ਼ਿਆਦਾ ਲੈ ਜਾਣੀ ਆ। ਲਓ, ਜਦੋਂ ਆਪਾਂ ਸਖਤ ਕੱਖਾਂ ਤੇ ਇਹਨੂੰ ਚਲਾਉਣਾ, ਜਿਵੇਂ ਬਹੁਤ ਗੈੜਾ ਖੱਬਲ ਆ ਗਿਆ ਜਾਂ ਘਾਹ ਆ ਗਿਆ, ਉੱਥੇ ਫਿਰ ਆਪਾਂ ਜ਼ੋਰ ਨਾਲ ਚਲਾਵਾਂਗੇ। ਪਰ ਤੁਸੀਂ ਦੇਖੋ ਹੁਣ ਇਸ ਤਰ੍ਹਾਂ ਮਿੱਟੀ, ਇਹ ਕੁਦਰਤੀ ਖੇਤ ਵਿੱਚ ਆਪਣੇ ਵੱਖ-ਵੱਖ ਟੂਲ ਕਿਵੇਂ ਕੰਮ ਕਰ ਸਕਦੇ ਨੇ। ਹੁਣ ਆਹ ਲਓ, ਆਹ ਵੀ ਕੋਈ ਜਗਾੜੂ ਟੂਲ ਆ, ਕਿਉਂਕਿ ਜੇ ਆਪਾਂ ਟੋਕਾ ਕਰਦੇ ਆ ਉਹ ਤਾਂ ਸਾਰਿਆਂ ਕੋਲੇ ਖਾਲੀ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਆਹ ਲਓ, ਤੇ ਇਸ ਤਰ੍ਹਾਂ ਆਪਾਂ ਇਹਦੀ ਸਫਾਈ ਕਰਾਂਗੇ ਤੇ ਅਗਲੀ ਫਸਲ ਲਈ ਆਪਾਂ ਨੂੰ ਕੋਈ ਜ਼ਿਆਦਾ ਮਿੱਟੀ ਡੂੰਘੀ ਵਾਹੁਣ ਦੀ ਲੋੜ ਨਹੀਂ, ਕਿਉਂਕਿ ਕੁਦਰਤੀ ਖੇਤ ਵਿੱਚ ਜਿਹੜੀ ਮਿੱਟੀ ਦੀ ਨਮੀ ਆ, ਪੋਲਾਪਣ ਆ, ਉਹ ਲਗਾਤਾਰ ਬਣਦਾ ਰਹਿੰਦਾ। ਤੇ ਜਿਹੜੇ ਇਹ ਪੱਤੇ ਘਾਹ ਗਲਦਾ, ਜਿਹੜੇ ਮਿੱਟੀ ਦੇ ਵਿੱਚ ਕੰਮ ਕਰਨ ਵਾਲੇ ਬਹੁਤ ਸਾਰੇ ਸੂਖਮ ਜੀਵ, ਉਹਨਾਂ ਦੀ ਖੁਰਾਕ ਵੀ ਆ। ਤੇ ਕੁਝ ਸਮੇਂ 'ਚ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਆਹ ਲਓ, ਹੁਣ ਇੱਕ ਤਾਂ ਸਫਾਈ ਚੰਗੀ ਤਰ੍ਹਾਂ ਹੋਊਗੀ। ਤੁਸੀਂ ਆਪਣੇ ਮਨਪਸੰਦ ਟੂਲ ਨਾਲ ਜਿਹੜਾ ਤੁਹਾਨੂੰ ਸੋਹਣਾ ਲੱਗਦਾ ਉਹਦੇ ਨਾਲ ਹੀ ਸਫਾਈ ਕਰ ਲਓਗੇ ਤੇ ਉਸ ਤੋਂ ਬਾਅਦ ਆਪਣੀ ਅਗਲੀ ਫਸਲ ਲਈ ਜਗ੍ਹਾ ਤਿਆਰ ਹੋ ਜੂ। ਖਾਸ ਗੱਲ ਹੈ ਵੀ ਇੱਕ ਤਾਂ ਜਦੋਂ ਆਪਾਂ ਕਸਰਤ ਕਰਦੇ ਹਾਂ, ਜ਼ੋਰ ਦਾ ਕੰਮ ਕਰਦੇ ਹਾਂ, ਤਾਂ ਜਿਹੜਾ ਇਹ ਮਾਹੌਲ ਆ ਕੁਦਰਤੀ ਖੇਤੀ, ਉਰੇ ਰੁੱਖ ਬਹੁਤ ਜ਼ਿਆਦਾ ਨੇ। ਜਦ ਸਰੀਰ ਦਾ ਜ਼ੋਰ ਲੱਗੂ ਤਾਂ ਲੰਬੇ ਸਾਹ ਲਊ, ਤਾਂ ਵੀ ਉਹਨੂੰ ਜਿਹੜੀ ਉਰੇ ਹਵਾ, ਆਕਸੀਜਨ ਹੈ, ਉਹ ਬੜੀ ਮਜ਼ਬੂਤੀ ਵਾਲੀ ਮਿਲਦੀ ਹੈ। ਉਹਦੇ ਨਾਲ ਦੋ ਫਾਇਦੇ ਹੁੰਦੇ ਨੇ, ਇੱਕ ਤਾਂ ਤੁਹਾਡੇ ਸਰੀਰ ਨੂੰ ਜਿਹੜੀ ਸ਼ੁੱਧ ਹਵਾ ਮਿਲ ਗਈ ਤੇ ਇੱਕ ਜਿਹੜੀ ਇਹਦੀ ਐਨਰਜੀ ਹੈ ਦੂਜੀ ਹਵਾ ਨਾਲੋਂ ਕਈ ਗੁਣਾ ਵਧੀਆ ਹੁੰਦੀ ਹੈ। ਬੰਦੇ ਨੂੰ ਦਮ ਨਹੀਂ ਚੜ੍ਹਦਾ ਹੈਗਾ ਜੇ ਹਵਾ ਵਧੀਆ ਹੋਵੇ। ਜੇ ਹਵਾ ਕਮਜ਼ੋਰ ਹੈ ਤਾਂ ਦਮ ਵੀ ਛੇਤੀ ਚੜੂਗਾ, ਜੇ ਹਵਾ ਮਜ਼ਬੂਤ ਹੈ ਤਾਂ ਉਹ ਆਪ ਜੀ ਸਾਹਮਣੇ ਰਿਜ਼ਲਟ ਹੈ। ਹੁਣ ਆਹ ਜਗ੍ਹਾ ਖੱਬਲ ਹੈ, ਪਰ ਖੱਬਲ ਦੀ ਵੀ ਇਹਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਦੇਖੋ, ਤਾਂ ਉੱਥੇ ਆਪਾਂ ਇਹਨੂੰ ਥੋੜ੍ਹਾ ਜਿਹਾ ਐਂਗਲ ਟੇਢਾ ਕਰ ਦੇਣਾ, ਫਿਰ ਇਹਨੂੰ ਆਪਾਂ ਟੇਢੀ ਚਲਾਵਾਂਗੇ। ਆਹ ਲਓ, ਅਲੱਗ-ਅਲੱਗ ਟੂਲ ਨੇ ਜਿਹਨਾਂ ਨਾਲ ਬੰਦੇ ਦਾ ਮਨ ਕਰੇ ਉਸ ਤਰ੍ਹਾਂ ਆਪਾਂ ਇਹਨੂੰ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਕੇ। ਫਿਰ ਆਪਣੇ ਕੋਲ ਹੋਰ ਤਰਫਾਲੀਆਂ ਨੇ ਜਿਹੜੀਆਂ ਨੂੰ ਵਾਹ ਕੇ ਉੱਪਰੋਂ ਹੀ ਵਾਹੁਣਾ ਹੁੰਦਾ, ਡੂੰਘਾਈ ਤੱਕ ਵਾਹੁਣ ਦੀ ਲੋੜ ਹੀ ਨਹੀਂ ਗੀ, ਤੇ ਅਗਲੀ ਫਸਲ ਲਈ ਮਿੱਟੀ ਤਿਆਰ ਹੋ ਜੂ।
ਹੁਣ ਜਿੱਦਾਂ ਬਾਰਸਾਂ ਪਈਆਂ ਨੇ, ਉਸ ਟਾਈਮ ਤਾਂ ਇਹਨੂੰ ਪਾਣੀ ਲੱਗਿਆ ਹੋਇਆ, ਪਰ ਇਹਦੇ ਵਿੱਚ ਗਿੱਲ ਲੰਬੇ ਸਮੇਂ ਤੱਕ ਟਿਕੀ ਰਹਿੰਦੀ ਹੈ ਕੁਦਰਤੀ ਖੇਤੀ 'ਚ। ਜਿੱਥੇ ਲੱਗਦਾ ਬਿਲਕੁਲ ਸੁੱਕਾ ਹੁੰਦਾ ਬਾਹਰ, ਉਰੇ ਤਾਂ ਚਲੋ ਛਾਵਾਂ ਵੀ ਰਹਿੰਦੀ ਆ, ਉਰੇ ਤਾਂ ਗਿੱਲ ਜ਼ਿਆਦਾ ਟਿਕੀ ਰਹਿੰਦੀ ਆ। ਜਿਵੇਂ ਆਪਾਂ ਗੰਨਾ ਆਪਣਾ, ਉੱਥੇ ਵੀ ਜੇ ਪੱਟ ਕੇ ਦੇਖਦੇ ਹਾਂ ਦੋ ਕੁ ਉਂਗਲ ਥੱਲਿਓਂ, ਤਾਂ ਮਿੱਟੀ ਗਿੱਲੀ ਨਿਕਲਦੀ ਆ। ਖਾਸ ਗੱਲ ਆ ਵੀ ਜਿਹੜੀ ਆਪਣੇ ਪੌਦਿਆਂ ਦੀ ਜ਼ਰੂਰਤ ਹੈ ਉਹ ਨਮੀ ਹੈ, ਗਿੱਲ ਹੈ, ਨਾ ਕਿ ਲਗਾਤਾਰ ਖੜ੍ਹਾ ਹੋਇਆ ਪਾਣੀ। ਉਹ ਤਾਂ ਅਲੱਗ-ਅਲੱਗ ਪੌਦਿਆਂ 'ਤੇ ਇਹ ਨਿਰਭਰ ਕਰਦਾ ਵੀ ਇਹ ਖੜ੍ਹਾ ਪਾਣੀ ਕਿੰਨੇ ਦੇਰ ਤੱਕ ਝੱਲ ਸਕਦੇ ਨੇ। ਲਓ, ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਨਾਲ ਕੰਮ ਕਰ ਸਕਦੇ ਹਾਂ। ਸੋ ਕਿਸਾਨ ਦੋਸਤੋ, ਕੁਦਰਤੀ ਖੇਤੀ ਆ ਜਿਹੜੀ ਤੁਹਾਡੀ ਲਗਾਤਾਰ ਮਿੱਟੀ ਨਾਲ ਜੋੜ ਕੇ ਰੱਖਣਾ, ਆਪਣੇ ਫਸਲਾਂ ਨਾਲ ਜੋੜ ਕੇ ਰੱਖਣਾ ਤੇ ਸਿਹਤ ਨਾਲ ਜੋੜ ਕੇ ਰੱਖਣਾ ਤੇ ਵਾਤਾਵਰਨ ਬਚਾਉਣਾ ਤੇ ਸਰਬੱਤ ਦੇ ਭਲੇ ਦੀ ਗੱਲਬਾਤ ਕਰਨੀ ਤੇ ਉਹਦੇ ਬਾਰੇ ਪਹਿਰਾ ਦੇਣਾ। ਕਿਉਂਕਿ ਇਸ ਮਿੱਟੀ ਨੂੰ ਦਿਖਾਉਣ ਦਾ ਇਹੀ ਮਕਸਦ ਸੀਗਾ ਵੀ ਕੁਦਰਤੀ ਖੇਤ ਦੀ ਮਿੱਟੀ ਨਰਮ ਹੋ ਜਾਂਦੀ ਆ। ਤੁਹਾਡੇ ਆਪਣੇ ਵਧੀਆ ਟੂਲ ਜਿਹੜੇ ਵੱਖ-ਵੱਖ ਤਰ੍ਹਾਂ ਨਾਲ ਤੁਹਾਡੇ ਕੰਮ ਦੇ ਵਿੱਚ ਤੁਹਾਨੂੰ ਥੱਕਣ ਨਹੀਂ ਦਿੰਦੇ, ਖੇਤੀ ਨਾਲ ਜੋੜ ਕੇ ਰੱਖਦੇ ਨੇ। ਪਰ ਆਪ ਜੀ ਨੂੰ ਜਿਵੇਂ ਹੁਣ ਦਿਖਾਇਆ ਗਿਆ ਵੀ ਮਿੱਟੀ ਕਿੰਨੀ ਪੋਲੀ ਤੇ ਨਰਮ ਹੁੰਦੀ ਹੈ। ਸੋ ਆਪ ਜੀ ਦੇਖੋ ਵੀ ਇਹ ਮਿੱਟੀ ਹੇਠਾਂ ਦੇ ਗਿੱਲ ਟਿਕੀ ਰਹਿੰਦੀ ਹੈ। ਜਿਵੇਂ ਹੁਣ ਆਪਾਂ ਕੋਈ ਵੀ ਜਗ੍ਹਾ ਪੱਟਦੇ ਹਾਂ, ਦੇਖੋ ਜਦੋਂ ਜਿਉਂ ਜਿਉਂ ਥੱਲੇ ਜਾਈ ਜਾਣਾ, ਆ ਦੇਖੋ ਇਸ ਤਰ੍ਹਾਂ। ਆ ਦੇਖੋ, ਹੁਣ ਤੁਸੀਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੋਟ ਕਰੋ। ਇੱਕ ਤਾਂ ਇਹਦੇ ਵਿੱਚ ਲਗਾਤਾਰ ਇਸ ਤਰ੍ਹਾਂ ਸੁਰਾਖ ਨੇ, ਦੇਖੋ ਇਹ ਸੁਰਾਖ ਨੇ, ਆ ਮਤਲਬ ਗੰਡੋਇਆਂ ਦੀਆਂ ਬਿੱਠਾਂ ਜਿਹੜੀਆਂ ਵਿੱਚ ਉਸ ਸਮੇਂ ਰੁਕੀਆਂ ਜਾਂ ਉਸ ਤਰ੍ਹਾਂ ਦਾ ਡਿਜ਼ਾਈਨ ਹੈ। ਸੋ ਕੁਦਰਤੀ ਖੇਤੀ ਵਿੱਚ ਕੁਦਰਤ ਕੰਮ ਕਰਦੀ ਹੈ, ਆਪਾਂ ਕੁਦਰਤ ਦੇ ਨਾਲ ਤੁਰੀਏ, ਸਮਝੀਏ। ਕੁਦਰਤੀ ਖੇਤੀ ਵਿੱਚ ਆਪਣੀ ਮਿੱਟੀ ਵੀ ਮਜ਼ਬੂਤ ਹੋਊ, ਸਿਹਤ ਵੀ ਮਜ਼ਬੂਤ ਹੋਊ ਤੇ ਵਾਤਾਵਰਨ ਵੀ ਮਜ਼ਬੂਤ ਹੋ ਜਾਂਦਾ ਤੇ ਜਿਹੜੀ ਫਸਲ ਪੈਦਾ ਹੁੰਦੀ ਹੈ ਉਹ ਵੀ ਖੁਰਾਕੀ ਤੱਤਾਂ ਨਾਲ ਭਰਪੂਰ ਹੋ ਜਾਂਦੀ ਆ। ਤੇ ਖਾਸ ਗੱਲ ਹੈ ਵੀ ਆਪਾਂ ਨੂੰ ਮਿਹਨਤ ਵੱਧ ਕਰਨੀ ਪੈਣੀ ਆ, ਪਰ ਖਰਚੇ ਘੱਟ ਜਾਂਦੇ ਨੇ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।